ਫੀਲਡਗੰਜ ਨਾਲਾ ਰੋਡ ਵਿਖੇ ਲੋਕ ਸੇਵਾ ਸੋਸਾਇਟੀ ਵੱਲੋਂ 55 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਸੋਸਾਇਟੀ ਦੇ ਪਕੜਬਰ ਗੋਲਡੀ ਸੱਭਰਵਾਲ ਤੇ ਪ੍ਰਧਾਨ ਮੋਨੂ ਸਰੋਹਾ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਪਿਛਲੇ 13 ਸਾਲਾਂ ਤੋਂ ਲਗਾਤਾਰ ਸੇਵਾਵਾਂ ਦੇ ਰੂਪ ਵਿੱਚ ਕੰਮ ਕਰ ਰਹੀ ਹੈ। ਸੰਸਥਾ ਵੱਲੋਂ ਨਿਸ਼ੁਲਕ ਅੱਖਾਂ ਦੇ ਕੈਂਪ ਲਗਾਉਣ, ਚਸ਼ਮੇ ਵੰਡਣ, ਗਰੀਬ ਬੱਚਿਆਂ ਦੀ ਸਕੂਲ ਫੀਸ ਭਰਨੀ ਅਤੇ ਇਲਾਕੇ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਵਾਉਣ ਵਰਗੇ ਕਾਰਜ ਕੀਤੇ ਜਾਂਦੇ ਹਨ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਹਾਂਜੀ, ਮੈਂ ਗੋਲਡੀ ਸੱਭਰਵਾਲ, ਪ੍ਰਭਾਰੀ ਲੋਕ ਸੇਵਾ ਸੋਸਾਇਟੀ। ਦੋਸਤੋ, ਅੱਜ ਤੁਸੀਂ ਦੇਖ ਸਕਦੇ ਹੋ ਸਾਡੀ ਲੋਕ ਸੇਵਾ ਸੋਸਾਇਟੀ ਦਾ 161ਵਾਂ ਰਾਸ਼ਨ ਵਿਤਰਨ ਸਮਾਰੋਹ ਸੀ, ਪਰ ਭਾਰੀ ਬਾਰਿਸ਼ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਪਾਣੀ ਖੜਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਾਡਾ ਪੰਡਾਲ ਵੀ ਸਾਰਾ ਗਿੱਲਾ ਹੋ ਗਿਆ ਵਾ। ਔਰ ਅਸੀਂ ਪੰਡਾਲ ਚਾਹੇ ਗਿੱਲਾ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਬਾਰਿਸ਼ ਜਿੰਨੀ ਮਰਜ਼ੀ ਆਈ ਜਾਵੇ, ਪਰ ਅਸੀਂ ਆਪਣਾ ਰਾਸ਼ਨ ਵਿਤਰਨ ਸਮਾਰੋਹ ਜੋ ਹੈ ਕੋਈ ਬੰਦ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਸਾਡੇ ਜ਼ਰੂਰਤਮੰਦ ਪਰਿਵਾਰ ਜੋ ਹੈ ਉਹ ਸਾਰੇ ਖੜੇ ਆ ਇੱਧਰ, ਔਰ ਇਹਨਾਂ ਸਾਰਿਆਂ ਨੂੰ ਹੀ, ਇਹ ਪਿੱਛੇ ਵੀ ਖੜੇ ਆ, ਦੇਖੋ ਇਹ ਪਿੱਛੇ ਵੀ ਪਰਿਵਾਰ ਖੜੇ ਆ ਸਾਰੇ। ਸੋ ਇਹ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ, ਅਸੀਂ ਨਹੀਂ, ਮਤਲਬ ਸਾਡੀ ਲੋਕ ਸੇਵਾ ਸੋਸਾਇਟੀ ਜੋ ਹੈ ਉਹ ਰਾਸ਼ਨ ਵਿਤਰਨ ਕਰੇਗੀ। ਔਰ ਜਿਵੇਂ ਕਿ ਮੈਂ ਸਲਾਮ ਕਰਦਾ, ਸਲੂਟ ਕਰਦਾ ਲੋਕ ਸੇਵਾ ਸੋਸਾਇਟੀ ਦੇ ਤਮਾਮ ਮੈਂਬਰਾਂ ਦਾ, ਤਮਾਮ ਸੇਵਾਦਾਰਾਂ ਦਾ, ਸਾਡੇ ਪ੍ਰਧਾਨ ਮੋਨੂ ਸਰੋਹਾ ਜੀ, ਚੇਅਰਪਰਸਨ ਸ਼੍ਰੀਮਤੀ ਸੰਤੋਸ਼ ਬੇਦੀ ਜੀ ਔਰ ਸਾਰੇ ਹੀ ਇਹਨਾਂ ਦੇ ਨਾਲ ਜੋ ਜਿੰਨੇ ਵੀ ਸਾਥੀ ਹਨ, ਮੈਂ ਸਾਰਿਆਂ ਨੂੰ ਸਲੂਟ ਕਰਦਾ, ਪ੍ਰਣਾਮ ਕਰਦਾ, ਕਿਉਂਕਿ ਇਹ ਐਸੇ ਦੋਸਤ ਹੈ, ਦੇਖੋ ਚਾਹੇ ਬਾਰਿਸ਼ ਹੈ, ਧੁੱਪ ਹੈ, ਹਨੇਰੀ ਹੈ, ਜੋ ਮਰਜ਼ੀ ਹੈ, ਪਰ ਉਹਦੇ ਵਿੱਚ ਵੀ ਇਹਨਾਂ ਨੇ ਆਪਣਾ ਰਾਸ਼ਨ ਵਿਤਰਨ ਸਮਾਰੋਹ ਹੈ ਜੋ ਆਪਣੀ ਸਮਾਜ ਸੇਵਾ ਦੇ ਕੰਮ ਹੈ, ਉਹ ਬੰਦ ਨਹੀਂ ਕੀਤੇ। ਸੋ ਮਾਲਕ ਦੇ ਚਰਨਾਂ ਦੇ ਵਿੱਚ ਇਹੀ ਪ੍ਰਾਰਥਨਾ ਕਰਦੇ ਆ ਕਿ ਇਹਨਾਂ ਉੱਤੇ ਹਮੇਸ਼ਾ ਹੀ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਹ ਹਮੇਸ਼ਾ ਹੀ ਦੇਸ਼ ਦੀ, ਸਮਾਜ ਦੀ ਔਰ ਧਰਮ ਦੀ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ ਜੀ।
ਜੀ, ਜੈ ਸ਼੍ਰੀ ਰਾਮ ਜੀ। आज लोक सेवा सोसाइटी का 161वां राशन वितरण समारोह हो रहा है।